ਜੈ ਭੀਮ, ਜੈ ਭਾਰਤ। ਮੈਂ ਹਾਂ ਤੁਹਾਡਾ ਆਪਣਾ ਜਸਵਿੰਦਰ ਚੁੰਬਰ। ਅੱਜ ਅ, ਸੂਫੀ ਮਹੱਲਾ ਮਹਿਤਪੁਰ ਰੋਡ ਤੇ ਜਿਹੜਾ ਅ, ਰੇਲਵੇ ਕ੍ਰਾਸਿੰਗ ਦੇ ਕੋਲ ਆ ਮਹੱਲਾ, ਉੱਥੇ ਆਏ ਆ ਕਿਉਂਕਿ ਸਾਨੂੰ ਸੂਚਨਾ ਮਿਲੀ ਸੀਗੀ ਕਿ ਇੱਥੇ ਇੱਕ ਅੱਜ ਇੱਕ ਬਜ਼ੁਰਗ ਔਰਤ ਨਾਲ ਠੱਗ- ਠੱਗਬਾਜ਼ੀ ਹੋਈ ਆ, ਲੁੱਟ ਖੋਹ ਵੀ ਕਹਿ ਸਕਦੇ ਆ ਉਹਨੂੰ, ਕਿਉਂਕਿ ਇੱਕ ਕਾਰ ਦੇ ਵਿੱਚ ਅ, ਬੰਦੇ ਆਉਂਦੇ ਨੇ ਔਰ ਇੱਕ ਬਜ਼ੁਰਗ ਜਨਾਨੀ ਨੂੰ ਜਿਹੜਾ ਉਹਨੂੰ ਉਹਨਾਂ ਦਾ ਜਿਹੜਾ ਅ, ਝੁਮਕੇ ਆ ਜਾਂ ਕਾਂਟੇ ਆ ਜਿਹੜੇ ਉਹ ਲਾ ਕੇ ਲੈ ਜਾਂਦੇ ਨੇ। ਮੇਰੇ ਨਾਲ ਪਰਿਵਾਰਕ ਮੈਂਬਰ ਨੇ, ਉਹ ਬੀਬੀ ਜੀ ਵੀ ਨਾਲ ਨੇ, ਆ ਉਹਨਾਂ ਨਾਲ ਗੱਲਬਾਤ ਕਰਦੇ ਆ। ਮਾਤਾ ਜੀ, ਕੀ ਨਾਮ ਆਪਣਾ?
ਰਾਜ ਰਾਣੀ।
ਕਿਹੜਾ ਮਹੱਲਾ ਜੀ ਇਹ?
ਸੂਫੀ ਮਹੱਲਾ।
Railway road Nakodar ਵਾਲਾ।
Railway road Nakodar, ਸੂਫੀ ਮਹੱਲਾ।
ਅੱਜ ਅੱਛਾ, ਜਦ ਤੁਸੀਂ ਅੱਜ ਕਿੱਥੋਂ ਆ ਰਹੇ ਸੀ ਤਾਂ ਕੀ ਹੋਇਆ ਤੁਹਾਡੇ ਨਾਲ?
ਮੈਂ ਸਤਸੰਗ ਕਰਵਾ ਰਹੀ ਸੀ, ਸਿੱਧੀ ਆ ਰਹੀ ਸੀ, ਮੇਰੇ ਨਾਲ ਇੱਕ ਹੋਰ ਸੀ। ਉਹ ਮੈਂ ਉੱਥੇ ਆਪਣੀ ਦੁਕਾਨ ਤੇ ਕੋਲ ਖੜੀ ਹੋ ਗਈ ਤੇ ਮੈਂ ਇਕੱਲੀ ਆ ਗਈ। ਜਦੋਂ ਮੁੜਨਾ ਸੀ, ਅੰਦਰ ਨੂੰ ਜਾਣਾ ਸੀ ਘਰ ਨੂੰ, ਤੇ ਮੈਂ ਉੱਥੇ ਖੜੀ ਹੋ ਗਈ ਤੇ ਗੱਡੀ ਖੜੀ ਕੀਤੀ ਹੋਈ ਸੀ ਵਾਈਟ ਕਲਰ ਦੀ, ਤੇ ਉਹਨਾਂ ਨੇ ਮੈਨੂੰ ਕਿਹਾ ਤੇ ਤੁਸੀਂ ਉਹਨੂੰ ਜਾਣਦੇ? ਮੈਂ ਕਿਹਾ ਮੈਂ ਜਾਣਦੀ ਨਹੀਂ। ਤੇ ਉਹਨਾਂ ਮੈਨੂੰ ਬਿਠਾ ਲਿਆ। ਬਿਠਾ ਕੇ ਨਾ ਕਹਿੰਦੇ, ਲੈ ਤੁਹਾਡੇ ਕਾ ਤੁਹਾਡੇ ਇੱਕ ਕੰਨ ਦਾ ਵਾ- ਕ- ਕਾਂਟਾ ਟੁੱਟ ਗਿਆ ਹੈ। ਤੇ ਮੈਂ ਉਹਨਾਂ ਲਾ ਲਿਆ। ਲਾ ਕੇ ਨਾ ਫਿਰ ਮੈਂ ਦੂਜੇ ਦੇ ਹੱਥ ਰੱਖ ਲਿਆ। ਮੈਂ ਕਿਹਾ ਇਹ ਨਹੀਂ ਮੇਰਾ ਟੁੱਟਾ ਹੈ। ਮੈਂ ਹੱਥ ਰੱਖੇ ਰੱਖੇ, ਮੈਂ ਦਿੱਤਾ ਨਹੀਂ ਉਹ।
ਜਿਹੜਾ ਉਹਨਾਂ ਨੇ ਲਾ ਲਿਆ ਉਹ ਤੁਹਾਨੂੰ ਦਿੱਤਾ ਨਹੀਂ ਵਾਪਸ?
ਨਹੀਂ, ਵਾਪਸ ਨਹੀਂ ਉਹਨਾਂ ਨੇ ਮੈਨੂੰ ਦਿੱਤਾ ਤੇ ਸਿੱਧੀ ਗੱਡੀ ਭਜਾਈ ਗਿਆ ਗਿਆ।
ਤੇ ਕਿੰਨੇ ਕਿੰਨੇ ਜਣੇ ਸੀ ਉਸ ਗੱਡੀ ਵਿੱਚ?
ਦੋ- ਤਿੰਨ ਜਣੇ ਸੀ, ਦੋ ਜਨਾਨੀਆਂ ਸੀ, ਇੱਕ ਬੰਦਾ ਸੀ, ਮੁੰਡਾ ਜਿਹਾ ਸੀ।
ਬੰਦਾ ਜਿਹੜਾ ਚਲਾਉਂਦਾ ਸੀਗਾ?
ਹਾਂ, ਮੁੰਡਾ ਜਿਹਾ ਸੀ, ਵਾਈਟ ਕੱਪੜੇ ਪਾਏ ਸੀ ਉਹਨੇ।
ਤੇ ਉਹ ਤੁਹਾਨੂੰ ਫਿਰ ਕਿੱਥੇ ਲੈ ਗਏ ਅੱਗੇ?
ਉਹ ਸਿੱਧਾ ਹੀ ਲਈ ਜਾਂਦਾ ਸੀ ਬਸ, ਮਹਿਤਪੁਰ ਜਿੱਦਾਂ ਆਗਾ ਲਈ ਜਾਂਦਾ ਅਗਾ ਤੱਕ ਨੇ ਸਿੱਧਾ ਹੀ ਟੁਰੀ ਗਿਆ।
ਮਹਿਤਪੁਰ ਸਾਈਡ ਨੂੰ ਲੈ ਗਏ।
ਮੈਂ ਰੋਈ ਗਈ ਹਾਂ, ਉਹ ਲਈ ਗਈ ਆ।
ਅੱਛਾ, ਤੁਹਾਡੀ ਗੱਲ ਨਹੀਂ ਸੁਣੀ ਉਹਨਾਂ ਨੇ ਤੁਹਾਨੂੰ?
ਨਹੀਂ, ਮੇਰੀ ਗੱਲ ਨਹੀਂ ਸੁਣੀ। ਮੈਂ ਰੋਈ ਗਈ, ਮੈਨੂੰ ਉਤਾਰ ਦਿਓ, ਮੈਨੂੰ ਉਤਾਰ ਦਿਓ, ਮੈਨੂੰ ਉਤਾਰ ਦਿਓ, ਮੈਨੂੰ ਮੈਨੂੰ ਘਰ ਪਹੁੰਚਾ ਦਿਓ, ਮੈਨੂੰ ਘਰ ਪਹੁੰਚਾ, ਇੱਧਰ ਰੋਲਾ ਪਾਉਂਦੀ ਰਹੀ ਔਰ ਉਹ ਸਿੱਧਾ ਹੀ ਲਈ ਗਏ। ਫਿਰ ਉੱਥੇ ਨਾ ਇੱਕ ਕਿਸੇ ਨੇ ਨਾ ਗ- ਗਮਲੇ ਲੈਣੇ ਸੀ ਦੋ, ਉੱਥੇ ਇੱਕ ਬ- ਦੋ ਬੰਦੇ ਖੜੇ ਸੀ ਮੋਟਰਸਾਈਕਲ ਦੇ ਪਿੱਛੇ, ਇੱਕ ਹੋਰ ਮੋਟਰਸਾਈਕਲ ਖੜਾ, ਇੱਕ ਜਨਾਨੀ ਸੀ, ਮਤਲਬ ਭਈਆ ਨਹੀਂ ਜੇ, ਉਹਨੇ ਮੰਜੇ ਤੇ ਮੈਨੂੰ ਕਹਿੰਦੀ ਹੈ, ਮਾਤਾ ਤੂੰ ਆ ਜਾ। ਉਹ- ਉੱਥੇ ਮੈਨੂੰ ਉਹਨਾਂ ਨੇ ਉਤਾਰ ਦਿੱਤਾ। ਫਿਰ ਮੈਨੂੰ ਮੰਜੇ ਤੇ ਬਿਠਾਤਾ, ਮੈਂ ਬੈਠਾ ਨਹੀਂ ਜਾਂਦਾ ਸੀ, ਮੈਂ ਚੁੱਪ ਕਰ ਰੋਈ ਗਈ ਹਾਂ।
ਤੁਸੀਂ ਘਬਰਾ ਗਏ ਨਾ ਫਿਰ?
ਹਾਂ, ਘਬਰਾ ਗਈ। ਉਹ ਕਹਿੰਦੀ, ਮਾਤਾ ਪਾਣੀ ਪੀ ਲੈ। ਮੈਂ ਕਿਹਾ ਪਾਣੀ ਨਹੀਂ ਮੈਂ ਪੀਣਾ।
ਇਹ ਤੁਹਾਡੇ ਜਿਹੜੇ ਝੁਮਕੇ ਸੀਗੇ ਉਹਨਾਂ ਵਿੱਚੋਂ ਇੱਕ ਇੱਕ ਲੈ ਗਿਆ ਲਾ ਕੇ?
ਇੱਕ ਲਾ ਕੇ ਲੈ ਗਿਆ ਤੇ ਦੂਜਾ ਦੂਜਾ ਨਾ ਮੈਂ ਐਦਾਂ, ਮੇਰੇ ਕੋਲ ਹੈਂਕੀ ਸੀ, ਮੈਂ ਐਦਾਂ ਨਾ ਕੁੱਟੀ ਰੱਖਿਆ, ਮੈਂ ਦਿੱਤਾ ਨਹੀਂ ਜੇ।
ਦੂਜਾ ਬਚਾ ਲਿਆ।
ਮੈਂ ਐਸਾ ਹੀ ਦੱਸਦੀ ਪਈ।
ਆਹ ਦੇਖ ਲਓ ਕਿ ਇਹ ਨਕੋਦਰ ਦਾ ਮਾਹੌਲ ਆ ਜਿਹੜਾ ਅ, ਬਣਿਆ ਹੋਇਆ, ਕਿਉਂਕਿ ਪੁਲਿਸ ਪ੍ਰਸ਼ਾਸਨ ਦੀ ਜਾਂ ਕਹਿ ਲਓ ਕਿ ਪ੍ਰਸ਼ਾਸਨ ਦੀ ਇੱਥੇ ਜ਼ਿੰਮੇਵਾਰੀ ਬਣਦੀ ਆ ਕਿ ਇਹ ਇਸ ਜਿਹੜੀ ਇਦਾਂ ਦੀ ਠੱਗਬਾਜ਼ੀ ਜਾਂ ਲੁੱਟਾਂ ਖੋਹਾਂ ਖੋਹਾਂ ਕਰਨ ਵਾਲੇ ਆ, ਉਹਨਾਂ ਨੂੰ ਕਿੱਦਾਂ ਨੱਥ ਪਾਈ ਜਾਵੇ। ਇਹਨਾਂ ਦਾ ਬੇਟਾ ਮੇਰੇ ਨਾਲ ਨੇ। ਕੀ ਨਾਮ ਭਾਜੀ ਆਪਣਾ?
ਵਰਿੰਦਰ ਕੁਮਾਰ ਜੀ।
ਤੇ ਮਾਤਾ ਤੁਹਾਡੀ ਕੀ ਲੱਗਦੇ?
ਇਹ ਮੇਰੇ ਮਦਰ ਹੈ ਜੀ। ਹਾਂਜੀ, ਰਾਜ ਰਾਣੀ ਜੀ।
ਹਾਂਜੀ, ਕੀ ਨਾਮ ਇਹਨਾਂ ਦਾ? ਅੱਛਾ, ਕੀ ਹੋਇਆ ਸੀ ਅੱਜ ਜਿਹੜਾ?
ਇਹ ਸਤਸੰਗ ਘਰ ਤੋਂ ਵਾਪਸ ਆ ਰਹੇ ਸੀਗੇ ਜੀ, ਬੋਰਡ ਦੇ ਕੋਲ, ਅਹ, ਰੇਲਵੇ ਬੋਰਡ ਤੋਂ ਲਾਤੇ ਤੇ ਤੁਰ ਕੇ ਆਉਂਦੇ, ਹਰ ਵਾਰੀ ਆਉਂਦੇ ਆ। ਤੇ ਜਦੋਂ ਗਲੀ ਦੇ ਮੋੜ ਤੇ ਪਹੁੰਚੇ ਤੇ ਗੱਡੀ ਇੱਕ ਆਈ, ਉਹਨਾਂ ਨੇ ਇਹਨਾਂ ਕੋਲ ਦੋ ਲੇਡੀ ਇੱਕ ਉਤਰੀ ਵਿੱਚੋਂ, ਉਹਨਾਂ ਨੇ ਪੁੱਛ-ਗੁੱਛ ਕੀਤੀ, ਲੈ ਵੀ ਕੁਝ ਕਿਸੇ ਪੁੱਛਿਆ ਐਡਰੈਸ, ਇਹਨਾਂ ਨੂੰ ਨਹੀਂ ਪਤਾ ਲੱਗਾ ਇਹਨਾਂ ਨੂੰ। ਉਹਨਾਂ ਨੇ ਇਹਨਾਂ ਨੂੰ ਖਿੱਚ ਕੇ ਗੱਡੀ ਦੇ ਵਿੱਚ ਬਿਠਾ ਕੇ ਸਿੱਧਾ ਮਹਿਪੁਰ ਵੱਲ ਲੈ ਗਏ। ਤੇ ਸਾਨੂੰ ਫਿਰ ਬਾਅਦ ਚੋਂ ਪਤਾ ਲੱਗਾ ਸੀ, ਫਿਰ ਵੀ ਕੁਛ ਭੱਜ ਦੌੜ ਕੀਤੀ, ਪਰ ਸ਼ੁਕਰ ਹੈ ਇਹਨਾਂ ਦੇ ਵੀ ਇੱਕ ਵਾਲੀ ਇੱਕ ਇੱਕ ਸਾਈਡ ਕਾਂਟਾ ਸੀਗਾ, ਵੱਡਾ ਭਾਰਾ ਸੀ ਕਾਫੀ, ਉਹ ਲਾਹ ਲਿਆ।
ਸਿੱਧੇ
ਤੇ ਇਹਨਾਂ ਨੂੰ ਉੱਥੇ ਮੇ- ਮੇੜੂ ਨਹਿਰ ਦੇ ਕੋਲ ਡਿਸਪੈ ਹੈਗੀ, ਆਪਣੇ ਨਰਸਰੀ ਹੈਗੀ, ਉੱਥੇ ਇਹਨਾਂ ਨੂੰ ਸੁੱਟ ਦਿੱਤਾ, ਇਹਨਾਂ ਨੂੰ ਧੱਕਾ ਮਾਰ ਕੇ ਸੁੱਟ ਦਿੱਤਾ ਇਹਨਾਂ ਨੂੰ।
ਤੇ ਉੱਥੋਂ ਕਿੱਦਾਂ ਲੈ ਕੇ ਆਏ ਫਿਰ?
ਉੱਥੋਂ ਫਿਰ ਕੋਈ ਬੰਦੇ ਸੀ ਦੋ, ਤੇ ਉਹਨਾਂ ਨੇ ਇਹਨੂੰ ਬਿਠਾਇਆ, ਇਹਨਾਂ ਨੂੰ ਪਾਣੀ ਪੂਣੀ ਪਿਲਾਇਆ ਤੇ ਪਰ ਇਹਨੂੰ ਪੀਤਾ ਨਹੀਂ, ਘਬਰਾਏ ਹੋਏ ਸੀ ਬਹੁਤ।
ਅੱਛਾ,
ਉਹਨਾਂ ਨੇ ਫਿਰ ਡਾਕਟਰ ਜਗਦੀਸ਼ ਵਧਵਾ ਇੱਥੇ ਹੈਗੇ ਤੇ ਫਾਟਕਾਂ ਦੇ ਕੋਲ, ਉੱਥੇ ਲਾਇਆ।
ਇੱਕ ਜਨਾਨੀ ਵੀ ਸੀ।
ਫਿਰ ਉਹ ਡਾਕਟਰ ਦੀਦੀ ਦਾ ਲੜਕਾ ਉਹ ਸਾਨੂੰ ਉੱਥੇ ਘਰ ਛੱਡ ਕੇ ਗਿਆ ਸਾਡੇ।
ਇਹਦੀ ਪੁਲਿਸ ਕੰਪਲੇਂਟ ਕੀਤੀ ਤੁਸੀਂ?
ਹਾਂਜੀ, ਕਰਤੀ ਹੈ ਜੀ, ਕਰਤੀ।
ਕੀ ਕਹਿੰਦੇ ਹੋ?
ਬਸ ਕਹਿੰਦੇ ਜੀ ਬਸ ਅਹ, ਦੇਖੇ ਤਫਤੀਸ਼ ਆਦਿ ਕਰਦੇ ਆ ਜੀ, ਬਸ ਉਹਨਾਂ ਕੋਲ ਕੁਛ ਨਹੀਂ ਉਹਨਾਂ ਨੇ ਕਿਹਾ।
ਇੱਥੇ ਆਏ ਸੀ, ਮੌਕੇ ਤੇ ਆਏ ਸੀ?
ਮੌਕੇ ਤੇ ਆਏ ਸੀ ਪਰ ਚ- ਚਲੇ ਗਏ ਫਿਰ।
ਕਿੰਨੀ ਕੁ ਕੀਮਤ ਹੋ ਸਕਦੀ ਝੁਮਕੇ ਦੀ ਇੱਕ ਦੀ?
ਘੁੰਮਦੇ ਉਦੋਂ ਕੀ ਕਹਿ ਸਕਦੇ ਹੈਗੀ, ਪੰਜਾਹ ਪਚਵੰਜਾ ਹਜ਼ਾਰ ਦੀ ਹੈਗੀ ਜੀ।
ਨੁਕਸਾਨ ਤਾਂ ਹੋਇਆ ਨਾ ਪੰਜਾਹ ਪਚਵੰਜਾ ਹਜ਼ਾਰ ਕਿਹੜਾ ਥੋੜਾ।
ਹਾਂਜੀ ਹਾਂਜੀ, ਨੁਕਸਾਨ ਤਾਂ ਹੋਏ। ਅਸੀਂ ਕਹਿੰਦੇ ਵੀ ਅੱਗੇ ਵੀ ਕਿਸੇ ਨਾਲ ਨਾ ਹੋਵੇ। ਅੱਛਾ, ਇਹ ਤਾਂ ਇਹ ਕਹਿੰਦੇ ਵੀ ਚਲੋ ਸਾਡੀ ਮਾਤਾ ਜੀ ਸਾਡੇ ਬਚ ਗਏ ਆ, ਕੋਈ ਸਾਨੂੰ ਹੋਰ ਕੋਈ ਦਿੱਕਤ ਨਹੀਂ ਹੈ।
ਮੈਂ ਤਾਂ ਵਹੀ ਬਹੁਤ
ਕੀ ਕੀ ਮੰਗ ਕਰਦੇ ਹੁਣ ਪ੍ਰਸ਼ਾਸਨ?
ਅਸੀਂ ਪ੍ਰਸ਼ਾਸਨ ਮੰਗ ਇਹ ਕਰਦੇ ਹਾਂ ਵੀ ਅਜੇ ਲੁੱਟ ਖੋਹ ਜਿਹੜੇ ਕਰ ਰਹੇ ਆ, ਇਹਨਾਂ ਨੂੰ ਨੱਥ ਪਾਈ ਜਾਵੇ। ਜੋ ਕਿਸੇ ਚਲੋ ਸਾਡੀ ਮਾਤਾ ਨਾਲ ਹੋਇਆ, ਅਸੀਂ ਕਹਿੰਦੇ ਵੀ ਕਿਸੇ ਨਾਲ ਨਾ ਹੋਵੇ, ਕਿਸੇ ਗਰੀਬ ਨਾਲ ਨਾ ਹੋਵੇ, ਸਾਡੇ ਨਾਲ ਹੋਵੇ, ਕਿਸੇ ਨਾਲ ਗਰੀਬ ਨਾਲ ਨਾ ਹੋਵੇ, ਕਿਸੇ ਕਿਸੇ ਨਾਲ ਵੀ ਨਾ ਹੋਵੇ।
ਮੈਂ ਸਤਸੰਗ ਕਰਵਾ ਸਭ।
ਚਲੋ ਮਾਤਾ, ਘਬਰਾਣਾ ਨਹੀਂ, ਕੋਈ ਗੱਲ ਨਹੀਂ, ਉਹ ਪੁਲਿਸ ਨੇ ਇਹਨਾਂ ਨੂੰ ਲੱਭ ਲੈਣਾ ਔਰ ਲੱਭ ਕੇ ਇਹਨਾਂ ਤੇ ਜਿਹੜਾ ਤੁਹਾਡਾ ਬਣਦਾ ਹੱਕ ਹੈ, ਤੁਹਾਡਾ ਐਕਸ਼ਨ ਲੈਣਗੇ ਉੱਤੇ, ਘਬਰਾਓ ਨਾ। ਇਹ ਆ ਜੀ ਪਰਿਵਾਰਕ ਮੈਂਬਰ ਜਿਨ੍ਹਾਂ ਦੇ ਨਾਲ ਅੱਜ ਮਾਤਾ ਸੀ, ਜਿਨ੍ਹਾਂ ਦੇ ਨਾਲ ਲੁੱਟ ਖੋਹ ਹੋਈ ਆ, ਕਿਉਂਕਿ ਕ- ਸਿਆਣਾ ਸਰੀਰ ਆ, ਕਮ ਸੇ ਕਮ ਪਝੱਤਰ ਪਝੱਤਰ ਦੇ ਸਾਲ ਦੀ ਉਮਰ ਹੋਣੀ ਹੈ ਤੁਹਾਡੀ ਮਾਤਾ ਜੀ? ਹਾਂ, ਇੰਨੇ ਕੁ ਦੀ ਉਮਰ ਹੈਗੀ, ਕਿਉਂਕਿ ਸਿਆਣੇ ਹੋਣ ਦੇ ਨਾਲ ਘਬਰਾ ਵੀ ਗਏ ਆ। ਔਰ ਅ, ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ ਕਿ ਇਦਾਂ ਦੇ ਚੋਰਾਂ ਦੇ ਖਿਲਾਫ ਜਿਹੜੀ ਆ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਔਰ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਔਰ ਨਕੋਦਰ ਵਾਸੀਆਂ ਦੀ ਜਿਹੜੀ ਚੈਨ ਦੀ ਅ, ਨੀਂਦ ਨਾਲ ਸੌਂ ਸਕਣ। ਕੈਮਰਾ ਪਰਸਨ ਦੇ ਨਾਲ ਜਸਵਿੰਦਰ ਚੁੰਬਰ, Ekta Lehar, Nakodar.